ਮਨੁੱਖ ਅਵੇਸਲਾ ਹੁੰਦਾ, ਗਫਲਤ 'ਚ ਹੁੰਦਾ ਤੇ ਕਈ ਤਰ੍ਹਾਂ ਦੀਆਂ ਦਲੀਲਾਂ ਵੀ ਘੜ ਲੈਂਦਾ ਕਿ ਕੀ ਫਰਕ ਪੈਂਦਾ ਮੈਂ ਗੁਰੂ ਦੇ ਲੜ ਲੱਗਿਆ ਕਿ ਨਹੀਂ ਲੱਗਿਆ। ਪਰ ਸਾਨੂੰ ਦੱਸਿਆ ਵੀ ਜੇ ਗੁਰੂ ਤੋਂ ਬਿਨਾਂ ਹੋਵੇ ਤੇ ਕੀ ਹੁੰਦਾ ਹੈ। ਗੁਰੂ ਤੋਂ ਬਿਨਾਂ ਠੋਕਰਾਂ ਖਾਂਦਾ, ਮੰਜ਼ਿਲ ਨਹੀਂ ਮਿਲਦੀ, ਜ਼ਿੰਦਗੀ ਦਾ ਸਫ਼ਰ ਸਰ ਨਹੀਂ ਹੁੰਦਾ, ਬੰਦਾ ਭਟਕ ਜਾਂਦਾ ਹੈ। ਗੁਰੂ ਚਾਨਣ ਹੈ ਤੇ ਗੁਰੂ ਤੋਂ ਬਿਨਾਂ ਹਨੇਰਾ ਹੈ। ਹਨੇਰੇ ਦੇ ਵਿੱਚ ਸਫ਼ਰ ਨਹੀਂ ਤੈਅ ਹੁੰਦਾ, ਹਨੇਰੇ ਵਿੱਚ ਮੰਜ਼ਿਲ ਨਹੀਂ ਪਾਈ ਜਾਂਦੀ, ਹਨੇਰੇ ਵਿੱਚ ਚੋਟਾਂ ਨੇ, ਹਨੇਰੇ ਵਿੱਚ ਡਰ ਹੈ, ਲੁੱਟੇ ਜਾਣ ਦਾ ਡਰ ਹੈ, ਡਿੱਗ ਜਾਣ ਦਾ ਡਰ ਹੈ, ਦੁੱਖ ਆਉਣ ਦਾ ਡਰ ਹੈ। ਤੇ ਜੇ ਗੁਰੂ ਹੈ ਤੇ ਚਾਨਣ ਹੈ। ਹੁਣ ਮਨੁੱਖ ਕਹੇਗਾ ਮੇਰੇ ਕੋਲ ਬਾਹਰ ਬਹੁਤ ਵਸੀਲੇ ਨੇ, ਬਾਹਰੀ ਤੌਰ ਤੇ ਸੰਸਾਰ ਦੇ ਅੰਦਰ ਰੋਸ਼ਨੀ ਕਰਨ ਦੇ ਬਹੁਤ ਵਸੀਲੇ ਹੈ। ਰਾਤ ਨੂੰ ਚਾਨਣ ਦੇ ਬੜੇ ਪ੍ਰਬੰਧ ਨੇ, ਦਿਨ ਵੇਲੇ ਬੜਾ ਕੁਦਰਤੀ ਚਾਨਣ ਹੈ। ਤੇ ਆਪ ਜੀ ਸਭ ਨੂੰ ਇਹ ਪੰਕਤੀਆਂ ਬੜੀ ਚੰਗੀ ਤਰ੍ਹਾਂ ਯਾਦ ਨੇ। ਮਹਾਰਾਜ ਨੇ ਸਪਸ਼ਟ ਕੀਤਾ ਕਿ ਇੱਦਾਂ ਦੇ ਲੱਖਾਂ ਕਰੋੜਾਂ ਸੂਰਜ ਤੇ ਚੰਦਰਮਾ ਹੋਣ ਤਾਂ ਵੀ ਅੰਦਰ ਦਾ ਅੰਧਕਾਰ ਦੂਰ ਨਹੀਂ ਹੁੰਦਾ। ਬਾਹਰ ਕੋਈ ਦੀਵੇ ਜਗਾਵੇ, ਕੋਈ ਬੱਤੀਆਂ ਜਗਾਵੇ, ਕੋਈ ਲੱਖਾਂ ਸੂਰਜ ਚਾਨਣ ਪ੍ਰਗਟ ਕਰ ਲਏ। ਤੇ ਸ਼ਬਦ ਰੋਜ਼ ਤੁਸੀਂ ਸੁਣਦੇ ਹੋ, ਜੇ 100 ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਇਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਹੁਣ ਗੁਰੂ ਕੋਲੋਂ ਚਾਨਣ ਲੈਣਾ ਹੈ, ਗੁਰੂ ਕੋਲੋਂ ਸਮਝ ਲੈਣੀ ਹੈ। ਅਸੀਂ ਗੁਰਦੁਆਰੇ ਕਿਉਂ ਆਏ ਹਾਂ? ਗੁਰੂ ਦੁਆਰਾ ਹੋਏ ਸੋਝੀ ਪਾਏ ਸੀ। ਤੇ ਜੇ ਗੁਰੂ ਨਹੀਂ ਹੈ ਤੇ ਸਮਝ ਨਾ ਆਵੇ, ਸੋਝੀ ਨਹੀਂ ਆ ਰਹੀ। ਬਾਣੀ ਗੁਰੂ, ਗੁਰੂ ਹੈ ਬਾਣੀ, ਤੇ ਗੁਰਬਾਣੀ ਇਸ ਜੱਗ ਮੈਂ ਚਾਨਣ, ਕਰਮ ਵਸੈ ਮਨ ਆਏ। ਸਤਿਗੁਰ ਸ਼ਬਦ ਉਜਾਰੋ ਦੀਪਾ, ਬਿਨਸੈ ਅੰਧਕਾਰ ਤਹਿ ਮੰਦਰ, ਰਤਨ ਕੋਠੜੀ ਖੁੱਲੀ ਅਨੂਪਾ। ਕੋਠੜੀ ਦੇ ਵਿੱਚ ਬੇਅੰਤ ਵਸਤਾਂ ਪਈਆਂ ਨੇ, ਰਤਨ ਟਿਕੇ ਹੋਏ ਆ, ਪਰ ਅੰਧਕਾਰ ਹੈ, ਨਹੀਂ ਸਮਝ ਆ ਰਹੀ ਜੀ। ਤੇ ਜਦੋਂ ਗੁਰੂ ਦੇ ਸ਼ਬਦ ਦਾ ਦੀਵਾ ਜਗਦਾ ਹੈ, ਬਾਹਰ ਮੁਖੀ ਦੀਵੇ ਜਗਾਣੇ ਬੜੇ ਸੌਖੇ ਆ ਸਾਧ ਸੰਗਤ।
ਬਹੁਤ ਸਾਰੇ ਲੋਕ ਧਾਰਮਿਕ ਸਥਾਨਾਂ ਉੱਤੇ ਰੋਸ਼ਨੀਆਂ ਦਾ ਬੜਾ ਪ੍ਰਬੰਧ ਕਰਦੇ, ਕੋਈ ਕੈਂਡਲ ਜਗਾਉਂਦਾ, ਕੋਈ ਦੀਵੇ ਜਗਾ ਕੇ ਉਹਨੂੰ ਜੋਤ ਕਹਿੰਦਾ, ਸੋਚਦਾ ਇਹ ਰੋਸ਼ਨੀ ਦੀ ਪੂਜਾ ਕੀਤਿਆਂ ਸ਼ਾਇਦ ਜ਼ਿੰਦਗੀ ਰੋਸ਼ਨ ਹੋ ਜਾਏ। ਪਰ ਸਾਨੂੰ ਗੁਰੂ ਸਾਹਿਬ ਜੀ ਨੇ ਕਿਹਾ, ਨਹੀਂ ਭਾਈ, ਜਿੰਨੀ ਦੇਰ ਗੁਰੂ ਦੇ ਗਿਆਨ ਦਾ ਦੀਵਾ ਨਹੀਂ ਜਗਦਾ, ਉਨੀ ਦੇਰ ਹਨੇਰਾ ਨਹੀਂ ਮਿਟਦਾ। ਬਲਿਆ ਗੁਰ ਗਿਆਨ ਅੰਧੇਰਾ ਬਿਨਸਿਆ, ਹਰ ਰਤਨ ਪਦਾਰਥ ਲਾਧਾ। ਕੋਈ ਤੇਲ ਬਾਲ ਸਕਦਾ, ਕੋਈ ਕੈਂਡਲ ਬਾਲ ਸਕਦਾ, ਕੋਈ ਘਿਓ ਬਾਲ ਸਕਦਾ, ਪਰ ਇੱਥੇ ਤੇ ਗੁਰੂ ਗਿਆਨ ਬਲਣਾ। ਫਿਰ ਬਿਨਸੈ ਅੰਧਕਾਰ ਤਹਿ ਮੰਦਰ, ਰਤਨ ਕੋਠੜੀ ਖੁੱਲੀ ਅਨੂਪਾ। ਗੁਰੂ ਨਾਨਕ ਸਾਹਿਬ ਜੀ ਨੇ ਜਗਤ ਨੂੰ ਇਹੀ ਤੇ ਰੋਸ਼ਨੀ ਦਿੱਤੀ ਸੀ, ਇਹੀ ਤੇ ਚਾਨਣ ਦਿੱਤਾ ਸੀ ਮਹਾਰਾਜ ਨੇ, ਜਿਨੇ ਭਰਮ ਦਾ ਹਨੇਰਾ ਦੂਰ ਕੀਤਾ। ਗੁਰੂ ਕਲਗੀਧਰ ਪਾਤਸ਼ਾਹ ਦੇ ਸਰੂਪ ਵਿੱਚ ਆ ਕੇ ਉਸੇ ਜੋਤ ਨੇ ਕਰਮਕਾਂਡ, ਅੰਧ ਵਿਸ਼ਵਾਸ, ਮਨ ਮਤ, ਅਗਿਆਨਤਾ, ਜਾਤ ਪਾਤ, ਊਚ ਨੀਚ, ਸੁੱਚ ਭਿੱਟ, ਸਾਰਾ ਹਨੇਰਾ ਦੂਰ ਕਰਕੇ ਜ਼ਿੰਦਗੀ ਦਾ ਮਾਰਗ ਦੱਸਿਆ। ਤੇ ਅਸੀਂ ਸਿਰ ਝੁਕਾ ਕੇ ਸ਼ੁਕਰ ਕਰ ਰਹੇ ਹਾਂ, ਭੂਲੇ ਮਾਰਗ ਜਿਹਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਸ਼ੁਕਰ ਗੁਰੂ ਸਾਹਿਬ ਜੀ ਦਾ, ਨਹੀਂ ਤੇ ਪਤਾ ਨਹੀਂ ਅਸੀਂ ਕਿਹੜੇ ਕਰਮਕਾਂਡ 'ਚ ਫਸੇ ਹੋਣਾ ਸੀ ਸਾਧ ਸੰਗਤ। ਤੇ ਮਹਾਰਾਜ ਨੇ ਸਾਡੇ ਸਾਰੇ ਸੰਗਲ ਕੱਟੇ ਜੀ, ਸਾਡੀ ਸਾਰੀ ਗੁਲਾਮੀ ਗਲੋਂ ਲਾਹ ਦਿੱਤੀ। ਮਾਨਸਿਕ ਤੌਰ ਤੇ ਬੰਦਾ ਬਹੁਤ ਬੁਰੀ ਤਰ੍ਹਾਂ ਗੁਲਾਮ ਸੀ। ਅੱਜ ਵੀ ਜੇ ਅਸੀਂ ਗੁਰੂ ਦਾ ਪੱਲਾ ਨਹੀਂ ਫੜਾਂਗੇ, ਗੁਰੂ ਦੇ ਗਿਆਨ ਵਾਲਾ ਚਾਨਣ ਲੈ ਕੇ ਨਹੀਂ ਤੁਰਾਂਗੇ, ਸਾਡੇ ਘਰਾਂ ਦੇ ਅੰਦਰ ਗੁਰੂ ਦੇ ਸ਼ਬਦ ਦਾ ਦੀਵਾ ਨਹੀਂ ਜਗੇਗਾ। ਆਪਾਂ ਸ਼ਾਮ ਨੂੰ ਲਾਈਟ ਕਰਦੇ ਹਾਂ ਜੀ, ਹਨੇਰਾ ਪਸਰਦਾ, ਅਸੀਂ ਕਹਿੰਦੇ ਹਾਂ ਰੋਸ਼ਨੀ ਕਰੋ, ਲਾਈਟ ਜਗਾ ਦਿਓ। ਬੜੇ ਵਸੀਲੇ ਨੇ ਲੋਕਾਂ ਨੇ, ਜਿੱਥੇ ਲਾਈਟ ਨਹੀਂ ਹੁੰਦੀ ਜਨਰੇਟਰ ਰੱਖੇ ਹੁੰਦੇ ਆ, ਉਹ ਆਪ ਜਨਰੇਟ ਕਰ ਲੈਂਦੇ ਆ ਲਾਈਟ, ਇਨਵੇਟਰ ਰੱਖੇ ਹੁੰਦੇ ਆ ਕੋਈ ਨਾ ਕੋਈ, ਕਿ ਹਨੇਰਾ ਚੰਗਾ ਨਹੀਂ ਲੱਗਦਾ। ਜਿੰਨੀ ਜ਼ਰੂਰੀ ਸਮਝਦੇ ਹਾਂ ਕਿ ਹਨੇਰੇ ਨੂੰ ਦੂਰ ਕਰਨ ਵਾਸਤੇ ਬਲਬ ਜਗਣਾ ਜ਼ਰੂਰੀ ਹੈ, ਇਸੇ ਤਰ੍ਹਾਂ ਘਰ ਵਿੱਚੋਂ ਅਗਿਆਨਤਾ ਦਾ ਹਨੇਰਾ ਮਿਟਾਉਣ ਲਈ ਸ਼ਬਦ ਦਾ ਪ੍ਰਕਾਸ਼ ਜ਼ਰੂਰੀ ਹੈ। ਜ਼ਰੂਰੀ ਨਹੀਂ ਕਿ ਸਾਰਿਆਂ ਨੇ ਘਰ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਨਾ ਹੈ, ਘਰ ਦੇ ਅੰਦਰ ਸ਼ਬਦ ਦੀ ਰੋਸ਼ਨੀ ਲੈ ਕੇ ਜਾਣੀ। ਮਨਹੂਸ ਮੰਨਿਆ ਜਾਂਦਾ ਸੀ ਹਨੇਰਾ, ਸੋਗ ਦੀ ਨਿਸ਼ਾਨੀ ਮੰਨੀ ਜਾਂਦੀ ਸੀ ਹਨੇਰਾ। ਤੇ ਕਦੀ ਪਿੰਡਾਂ ਦੇ ਅਨਪੜ੍ਹ ਬਜ਼ੁਰਗ ਕਹਿੰਦੇ ਹੁੰਦੇ ਸੀ, ਸ਼ਾਮਾਂ ਸ਼ਾਮਾਂ ਪਈਆਂ ਨੇ, ਹਨੇਰਾ ਚੰਗਾ ਨਹੀਂ ਹੁੰਦਾ, ਦੀਵਾ ਬੱਤੀ ਜਗਾਓ। ਇਸੇ ਤਰ੍ਹਾਂ ਜ਼ਿੰਦਗੀ ਦੇ ਅੰਦਰ ਜੇ ਹਨੇਰਾ ਹੈ, ਇਹਦੇ ਤੋਂ ਵੱਡੀ ਮਨਹੂਸਤਾ ਕੀ ਹੋਏਗੀ? ਸਾਰੀ ਜ਼ਿੰਦਗੀ ਹਨੇਰਾ ਢੋਵਾਂਗੇ।
ਕਲਗੀਧਰ ਬਾਦਸ਼ਾਹ ਜੀ ਨੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜੋ ਸਿਖਰ ਕੀਤੀ ਅਨੰਦਪੁਰ ਸਾਹਿਬ ਦੀ ਧਰਤੀ ਤੇ, ਜਿਹੜੇ ਦਿਹਾੜੇ ਨੂੰ ਅਸੀਂ ਮਨਾ ਰਹੇ ਹਾਂ, ਉਹ ਸਾਡੇ ਅੰਦਰੋਂ ਹਨੇਰਾ ਹੀ ਤੇ ਦੂਰ ਕਰ ਰਿਹਾ। ਮਹਾਰਾਜ ਨੇ ਖੰਡੇ ਬਾਟੇ ਦੀ ਪਹੁਲ ਬਖਸ਼ੀ। ਆਪਾਂ ਕੱਲ੍ਹ ਜ਼ਿਕਰ ਕੀਤਾ ਸੀ ਪੰਜ ਚੀਜ਼ਾਂ ਦਾ ਮੇਲ, ਪੰਜ ਕਕਾਰ, ਪੰਜ ਬਾਣੀਆਂ। ਮਹਾਰਾਜ ਨੇ ਸਾਨੂੰ ਦਾਤਾਂ ਦਿੱਤੀਆਂ ਜੀ। ਤੇ ਜਦੋਂ ਸਿੱਖ ਇਹ ਪੰਜਾਂ ਦੀ ਅਹਿਮੀਅਤ ਨੂੰ ਸਮਝਦਾ, ਪੰਜਾਂ ਅੰਦਰ ਇਨ ਪੰਚਨ ਮੈਂ ਮੇਰੋ ਬਾਸਾ, ਪੰਜਾਂ ਵਿੱਚ ਗੁਰੂ ਗੋਬਿੰਦ ਸਿੰਘ ਵਰਤਦੇ ਫਿਰ, ਤੇ ਫਿਰ ਉਹ ਪੰਜੇ ਸਾਨੂੰ ਗੁਰੂ ਦੇ ਲੜ ਲੱਗਣ ਦੀ, ਵੇਖੋ ਕਿੱਡੇ ਕਮਾਲ ਦੀ ਇਹ ਦਾਤ ਹੈ ਗੁਰਮੁਖੋ, ਦੁਨੀਆ ਦੇ ਇਤਿਹਾਸ 'ਚ ਕਿਤੇ ਨਹੀਂ ਮਿਲਣਾ ਕਿ ਕਿਸੇ ਮੁਰਸ਼ਿਦ ਨੇ ਆਪਣੇ ਸਿੱਖਾਂ ਨੂੰ ਸਾਜ ਕੇ ਤੇ ਇੰਨਾ ਨਿਵਾਜਿਆ ਹੋਵੇ। ਸਾਜਣਾ ਤੇ ਨਿਵਾਜਣਾ, ਸਾਜਿਆ ਹੋਵੇ, ਸਵਾਰਿਆ ਹੋਵੇ, ਘੜਿਆ ਹੋਵੇ, ਤਰਾਸ਼ਿਆ ਹੋਵੇ ਸਾਡੀ ਜ਼ਿੰਦਗੀ ਨੂੰ, ਐਡੇ ਕਮਾਲ ਦਾ ਤਰਾਸ਼ਿਆ ਜੀ। ਜਿਵੇਂ ਇੱਕ ਬੁੱਤ ਘਾੜਾ ਪੱਥਰ ਨੂੰ ਤਰਾਸ਼ ਕੇ ਖੂਬਸੂਰਤ ਸੰਗਮਰਮਰ ਦੀ ਮੂਰਤ ਬਣਾ ਦਿੰਦਾ, ਇੱਦਾਂ ਗੁਰੂ ਸਾਹਿਬ ਜੀ ਨੇ ਸਾਡੇ ਸਿਲ ਵਰਗੇ ਜੀਵਨ ਨੂੰ, ਸਾਡੇ ਅਣਘੜੇ ਜੀਵਨ ਨੂੰ ਗੁਰਮਤਿ ਦੇ ਗਿਆਨ ਨਾਲ ਘੜਿਆ, ਚੋਟਾਂ ਲਾ ਲਾ ਕੇ, ਲਾ ਲਾ ਕੇ ਤਰਾਸ਼ਿਆ ਸਾਨੂੰ, ਸ਼ਬਦ ਦੀਆਂ ਚੋਟਾਂ ਲਾ ਲਾ ਕੇ, ਗੁਰਮਤਿ ਦੀਆਂ ਚੋਟਾਂ ਲਾ ਲਾ ਕੇ। ਅਣ ਘੜਿਆ ਬਦਸੂਰਤ ਹੁੰਦਾ, ਘੜਿਆ ਹੋਇਆ ਸ਼ਿੰਗਾਰਿਆ ਜਾਂਦਾ। ਕਦੀ ਦੁਨੀਆ 'ਚ ਕਿਸੇ ਨੇ ਕਿਹਾ ਵੀ ਉੱਥੋਂ ਸਿਲ ਚੁੱਕ ਕੇ ਲਿਆ ਕੇ, ਵੱਡਾ ਪੱਥਰ ਚੁੱਕ ਕੇ ਲਿਆ ਕੇ ਅਸੀਂ ਆਪਣੇ ਡਰਾਇੰਗ ਰੂਮ 'ਚ ਸਜਾਈਏ? ਪਰ ਜਦੋਂ ਉਸੇ ਹੀ ਸਿਲ ਨੂੰ, ਉਸੇ ਪੱਥਰ ਨੂੰ ਕੋਈ ਬੁੱਤ ਘਾੜਾ ਤਰਾਸ਼ ਤਰਾਸ਼ ਕੇ ਸੋਹਣੀ ਜਿਹੀ ਸੰਗਮਰਮਰ ਦੀ ਮੂਰਤ ਬਣਾ ਦਿੰਦਾ, ਲੋਕੀ ਘਰ ਦਾ ਸ਼ਿੰਗਾਰ ਬਣਾ ਲੈਂਦੇ। ਮਸਕੀਨ ਸਾਹਿਬ ਜੀ ਇੱਕ ਸ਼ੇਰ ਕਈ ਵਾਰੀ ਬੋਲਦੇ ਹੁੰਦੇ ਸੀ, ਉਹ ਸਾਡੀ ਜ਼ਿੰਦਗੀ ਨਾਲ ਸੰਬੰਧਿਤ ਸ਼ੇਰ, ਉਹਨਾਂ ਦੀ ਰਸਨਾ ਤੋਂ ਮੈਂ ਬੜੀ ਵਾਰੀ ਸੁਣਿਆ। ਵਾਹ ਬੁੱਤੋ ਤਰੱਕੀ ਇਸੀ ਕੋ ਕਹਤੇ ਹੈਂ, ਜਬ ਤਰਾਸ਼ਾ ਨਾ ਥਾ ਤੋ ਪੱਥਰ ਥੇ, ਜਬ ਤਰਾਸ਼ਾ ਤੋ ਖੁਦਾ ਬਣ ਗਏ। ਲੋਕਾਂ ਨੇ ਮੰਦਰਾਂ 'ਚ ਸਜਾ ਕੇ ਭਗਵਾਨ ਕਹਿਣਾ ਸ਼ੁਰੂ ਕਰ ਦਿੱਤਾ, ਉਹੀ ਪੱਥਰ ਜਿਹੜਾ ਕੱਲ੍ਹ ਬਾਹਰ ਪਿਆ ਹੋਇਆ ਸੀ। ਹੁਣ ਉਹਨੂੰ ਭਗਵਾਨ ਕਹਿਣ ਵਾਲੇ ਨੇ ਕਿਉਂ ਕਿਹਾ? ਪੱਥਰ ਤੇ ਉਹੀ ਹੈ, ਤਰਾਸ਼ਿਆ ਗਿਆ। ਤੇ ਸਾਨੂੰ ਇਹ ਨਹੀਂ ਕਿਹਾ ਕਿ ਤੁਸੀਂ ਉਸ ਭਗਵਾਨ ਨੂੰ ਪੂਜਣਾ, ਸਾਨੂੰ ਇਹ ਕਿਹਾ ਕਿ ਆਪਣੇ ਆਪ ਨੂੰ ਸ਼ਬਦ ਦੀ ਚੋਟ ਨਾਲ ਤਰਾਸ਼ੋਗੇ, ਸੱਚੀ ਮੁੱਚੀ ਤੁਸੀਂ ਵੀ ਕੁੜਿਆਰ ਤੋਂ ਸਚਿਆਰ ਹੋ ਜਾਓਗੇ, ਤੁਸੀਂ ਵੀ ਬੰਦੇ ਤੋਂ ਰੱਬ ਹੋਣ ਦਾ ਸਫ਼ਰ ਤੈਅ ਕਰ ਲਓਗੇ। ਤੋ ਮਹਾਰਾਜ ਨੇ ਜੋ ਸਾਨੂੰ ਬਖਸ਼ਿਆ, ਰਹਿਤ ਦਿੱਤੀ, ਪਹੁਲ ਦਿੱਤੀ, ਜ਼ਿੰਦਗੀ ਨੂੰ ਜਿਵੇਂ ਘੜਿਆ ਤਰਾਸ਼ਿਆ, ਰੁਲਦਿਆਂ ਹੋਇਆਂ ਨੂੰ ਪਾਤਸ਼ਾਹ ਜੀ ਨੇ ਆਪਣੇ ਵਰਗਾ ਬਣਾ ਲਿਆ। ਇਹਨੂੰ ਕਹਿੰਦੇ ਸਾਜਣਾ ਤੇ ਨਿਵਾਜਣਾ। ਜਿੱਦਣ ਖਾਲਸਾ ਸਾਜਿਆ ਨਾ ਗੁਰੂ ਸਾਹਿਬ ਜੀ ਨੇ, ਔਰੰਗਜ਼ੇਬ ਦਾ ਤੁਸੀਂ ਸੁਣੀ ਹੈ ਵਿਥਿਆ ਸਾਰਿਆਂ ਨੇ। ਔਰੰਗਜ਼ੇਬ ਦਾ ਇੱਕ ਰਿਪੋਰਟਰ ਹੈ ਸ਼੍ਰੀ ਅਨੰਦਪੁਰ ਸਾਹਿਬ, ਸੂਹੀਆ ਹੈ, ਇਹਦਾ ਨਾਂ ਸੀ ਅਬੁਲ ਤੁਰਾਨੀ। ਇਹਦੀਆਂ ਲਿਖਤ ਜਿਹੜੀ ਹੈ, ਮੈਂ ਦਾਨਿਸ਼ਵਰਾਂ ਕੋਲੋਂ ਜੋ ਸੁਣਿਆ ਕਿ ਉਹ ਅਜੇ ਵੀ ਮੌਜੂਦ ਮਿਲ ਜਾਂਦੀਆਂ ਅਲੀਗੜ੍ਹ ਯੂਨੀਵਰਸਿਟੀ ਦੇ ਅੰਦਰ। ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਰਿਪੋਰਟ ਜਿਹੜੀ ਸੀ, ਸਤਿਗੁਰੂ ਜੀ ਦੀਆਂ ਗਤੀਵਿਧੀਆਂ ਦੀ, ਐਕਟੀਵਿਟੀ ਦੀ, ਜਿੰਨੀ ਸਿੱਖਾਂ ਦੀ ਐਕਟੀਵਿਟੀ ਸੀ, ਉਹਦੀ ਰਿਪੋਰਟਿੰਗ ਕਰਦਾ ਸੀ ਔਰੰਗਜ਼ੇਬ ਨੂੰ, ਸੂਹੀਆ ਸੀ, ਇੰਟੈਲੀਜੈਂਸੀ ਡਿਪਾਰਟਮੈਂਟ। ਤੇ ਉਹ ਰਿਪੋਰਟ ਲਿਖਦਾ ਹੈ। ਹੁਣ ਇਸ ਜਿਹੜੀ ਕਿਰਿਆ ਨੂੰ ਮਹੀਨੇ ਗੁਜ਼ਰ ਗਏ ਸੀ ਮਹਾਰਾਜ ਦੇ। ਉਚੇਚੇ ਤੌਰ ਤੇ ਪੱਤਰ ਭੇਜ ਕੇ ਸਿੱਖਾਂ ਨੂੰ ਸੱਦਿਆ ਗਿਆ, ਵੱਡਾ ਇਕੱਠ। ਵੈਸੇ ਜੇ ਅਸੀਂ ਪਿਛੋਕੜ ਵੇਖੀਏ ਨਾ ਜੀ, ਸਿੱਖੀ ਦੇ ਅੰਦਰ ਵਿਸਾਖੀ ਦਾ ਜੋੜ ਮੇਲਾ, ਸਿੱਖਾਂ ਦੇ ਜੁੜ ਮਿਲ ਕੇ ਇਕੱਠੇ ਹੋਣ ਦੀ ਜਿਹੜੀ ਕਿਰਿਆ, ਉਹ ਸ਼ੁਰੂਆਤ ਹੁੰਦੀ ਹੈ ਗੁਰੂ ਅਮਰਦਾਸ ਜੀ ਮਹਾਰਾਜ ਤੋਂ। ਉਹਦੇ ਤੋਂ ਵੀ ਮੈਂ ਪਿੱਛੇ ਬੇਨਤੀ ਕਰਾਂ, ਵਿਸਾਖੀ ਪਹਿਲਾਂ ਵੀ ਇਸ ਦੇਸ਼ ਵਿੱਚ, ਭਾਰਤ ਦੇ ਅੰਦਰ ਸੰਸਕ੍ਰਿਤੀ 'ਚ ਮਨਾਈ ਜਾਂਦੀ ਸੀ, ਸੱਭਿਆਚਾਰਕ ਵੀ ਦਿਨ ਸੀ ਤੇ ਲੋਕਾਂ ਦੀ ਮਾਨਸਿਕਤਾ 'ਚ ਹੁੰਦਾ ਸੀ ਵੀ ਸੰਗਰਾਂਦ ਵਾਲੇ ਦਿਨ ਖਾਸ ਨਦੀ ਤੇ ਨਹਾਵਾਂਗੇ, ਖਾਸ ਦਿਨ ਤੇ ਖਾਸ ਪਾਣੀ, ਖਾਸ ਨਦੀ, ਸਾਡੇ ਪਾਪ ਉਤਰ ਜਾਣਗੇ। ਕਿਉਂਕਿ ਜਦੋਂ ਅਸੀਂ ਉਹ ਪੁਰਾਣੀ ਸਾਰੀ ਖੋਜ ਕਰਦੇ ਹਾਂ, ਇਤਿਹਾਸ ਮਿਥਿਹਾਸ ਜਿੰਨਾ ਖੋਜਦੇ ਹਾਂ, ਉੱਥੇ ਇਹ ਬੜੀ ਮਹੱਤਤਾ ਹੁੰਦੀ ਸੀ ਤੀਰਥਾਂ ਤੇ ਨਹਾਉਣਾ, ਤੇ ਲੋਕੀ ਖਾਸ ਖਾਸ ਤੀਰਥਾਂ ਤੇ ਜਾਂਦੇ ਸੀ, ਮੇਲੇ ਲੱਗਦੇ ਸਨ ਵੱਡੇ ਵੱਡੇ ਤੀਰਥਾਂ ਉੱਤੇ, ਨਦੀਆਂ ਦੇ ਕਿਨਾਰੇ ਉੱਤੇ। ਸਾਨੂੰ ਗੁਰੂ ਨਾਨਕ ਸਾਹਿਬ ਜੀ ਨੇ ਸਿੱਖਿਆ ਦਿੱਤੀ ਸੀ, ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਤੀਰਥ Shabad Vichar ਅੰਤਰ ਗਿਆਨ ਹੈ। ਤੋ ਇਹ ਮੰਨਿਆ ਜਾਂਦਾ ਸੀ। ਅੱਜ ਵੀ ਬੜੇ ਲੋਕੀ ਤੁਸੀਂ ਵੇਖੋਗੇ, ਜਿਹੜੇ ਲੋਕ ਗੁਰਮਤਿ ਦੇ ਚਾਨਣ ਤੋਂ ਸੱਖਣੇ ਆ, ਉਹ ਅੱਜ ਵੀ ਵਿਸਾਖ ਦੀ ਸੰਗਰਾਂਦ ਵਾਲੇ ਦਿਨ ਦੂਰ ਦੁਰੇਡੇ ਦਰਿਆਵਾਂ ਤੇ ਨਦੀਆਂ ਤੇ ਨਹਾਉਣ ਜਾਂਦੇ ਆ। ਤੇ ਭਾਰਤ ਵਿੱਚ ਇਹ ਮਨੌਤ ਜਿਹੜੇ ਲੋਕ ਅਜੇ ਵੀ ਮੰਨਦੇ ਆ, ਉਹ ਅਜੇ ਵੀ ਪੱਕੀ ਹੈ ਕਿ ਖਾਸ ਦਿਨ ਖਾਸ ਨਦੀ ਤੇ ਨਹਾਵਾਂਗੇ, ਪਾਪ ਧੋਤੇ ਜਾਣਗੇ। ਸਾਨੂੰ ਗੁਰੂ ਸਾਹਿਬ ਜੀ ਨੇ ਆਹ ਤੀਰਥ ਦਿੱਤਾ, ਸੰਗਤ। ਤੇ ਤੁਸੀਂ ਬਚਨ ਪੜ੍ਹਦੇ ਹੋ, ਸੰਗਤ ਮੀਤ ਮਿਲਾਪ ਪੂਰਾ ਨਾਵਣੋ। ਅਸੀਂ ਅਧੂਰਾ ਨਹੀਂ ਨਹਾਉਣਾ। ਅਧੂਰਾ ਨਹਾਉਣਾ ਵੀ ਜਿਵੇਂ ਬਰਤਨ ਨੂੰ ਬਾਹਰੋਂ ਤੇ ਧੋ ਲਈਏ ਤੇ ਅੰਦਰ ਉੱਦਾਂ ਹੀ ਗੰਦਾ ਹੋਵੇ, ਕਹਿੰਦੇ ਅੱਧਾ ਹੀ ਕੰਮ ਕੀਤਾ ਹੀ ਨਾ। ਅਧੂਰਾ ਨਹਾਉਣਾ ਵੀ ਸਰੀਰ ਦੀ ਤਨ ਦੀ ਮੈਲ ਤੇ ਲਾਹ ਲਈ ਤੇ ਮਨ ਦੀ ਮੈਲ ਉਤਰੀ ਨਹੀਂ, ਤੇ ਫਿਰ ਮਨ ਮੈਲੇ ਸਭ ਕੁਛ ਮੈਲ। ਪਹਿਲੀ ਗੱਲ, ਜਿੱਦਾਂ ਦੀ ਤੀਰਥਾਂ ਦੀ ਮਨੌਤ ਜਿਹੜੀ ਸੀ ਉਹ ਭਾਰਤ ਵਰਸ਼ 'ਚ ਮੰਨੀ ਜਾਂਦੀ ਸੀ, ਗੁਰੂ ਸਾਹਿਬ ਨੇ ਸਾਨੂੰ ਉਹ ਨਹੀਂ ਦਿੱਤੀ। ਭਾਵੇਂ ਮਹਾਰਾਜ ਨੇ ਬੌਲੀਆਂ ਸਰੋਵਰ ਮਨੁੱਖਤਾ ਦੇ ਭਲੇ ਵਾਸਤੇ ਲਾਈਆਂ, ਪਰ ਸਾਡੀ ਮਾਨਸਿਕਤਾ ਨੂੰ ਇਸ ਗੁਲਾਮੀ ਵਿੱਚੋਂ ਸਤਿਗੁਰੂ ਜੀ ਨੇ ਕੱਢਿਆ। ਤੁਸੀਂ ਬੜੇ ਦਾਨੇ ਸਿੱਖ ਬੈਠੇ ਹੋ, ਮੈਂ ਤਾਂ ਤੁਹਾਡੇ ਚਰਨਾਂ 'ਚ ਬੇਨਤੀ ਕਰ ਰਿਹਾ।
ਖਾਸ ਨਦੀ ਖਾਸ ਦਿਨ ਨਹੀਂ ਭਾਈ, ਸਾਡਾ ਤੇ 10 ਪੁਰਬ ਸਦਾ ਦਸਹਿਰਾ। ਉਹ 10 ਪੁਰਬ ਖਾਸ ਮੰਨੇ ਜਾਂਦੇ ਸੀ ਵੀ ਇਹ 10 ਦਿਨਾਂ ਤੇ 68 ਤੇ ਨਹਾ ਲਵਾਂਗੇ। ਸਾਨੂੰ ਮਹਾਰਾਜ ਨੇ ਕਿਹਾ ਨਹੀਂ, ਤੁਸੀਂ 68 ਪੂਰੇ ਕਰਨ ਦੀ ਤੁਹਾਨੂੰ ਜ਼ਰੂਰਤ ਨਹੀਂ ਹੈ। ਤੁਸੀਂ ਜਿੱਦਣ ਆਪਣੇ ਅੰਦਰ ਕਾਈਂਡਨੈਸ ਲੈਣ ਦੀ, ਤੁਹਾਡਾ ਅੰਦਰ ਦਿਆਲੂ ਹੋ ਗਿਆ, ਜਿੱਦਣ ਕਰੁਣਾ ਆ ਗਈ ਤੁਹਾਡੇ ਹਿਰਦੇ 'ਚ, ਤੇ ਤੁਸੀਂ ਇੱਕ ਸ਼ਖਸ ਤੇ ਇੱਕ ਜੀਵ ਦੇ ਉੱਤੇ ਤਰਸ ਕਰ ਲਿਆ, ਦਇਆ ਕਰ ਲਈ, ਤੇ ਤੁਹਾਨੂੰ ਕਿਤੇ ਕਰਮਕਾਂਡ ਕਰਨ ਦੀ ਲੋੜ ਨਹੀਂ ਹੈ। ਸਮਝ ਲਓ ਤੁਸੀਂ ਘਰ ਬੈਠਿਆਂ ਹੀ 68 ਪੂਰੇ ਕਰ ਲਏ। 8-60 ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਕਰੋ ਇੱਕ ਦੂਜੇ ਤੇ ਦਇਆ, ਪਿਆਰ ਕਰੋ ਮਨੁੱਖਤਾ ਨੂੰ। ਹੁਣ ਬੰਦਾ ਮਨੁੱਖਤਾ ਨੂੰ ਤੇ ਨਫ਼ਰਤ ਕਰੇ ਤੇ ਭਟਕਦਾ ਫਿਰੇ ਕਦੀ ਕਿਸੇ ਨਦੀ ਤੇ ਕਦੀ ਕਿਸੇ ਨਾਲੇ ਤੇ, ਬੰਦਿਆਂ ਨਾਲ ਨਫ਼ਰਤ ਕਰੀ ਜਾਏ, ਬੰਦਿਆਂ ਦੇ ਪਰਛਾਵੇਂ ਤੋਂ ਵੀ ਡਰੀ ਜਾਏ। ਇਹੀ ਹੋਇਆ ਸੀ ਹਰਿਦੁਆਰ, ਜਿਹੜੀ ਆਪਾਂ ਉਦੋਂ ਜ਼ਿਕਰ ਕਰ ਰਹੇ ਸੀ, ਤੇ ਗੁਰੂ ਨਾਨਕ ਸਾਹਿਬ ਜੀ ਨੇ ਫਿਰ ਕਿਹਾ ਸੀ ਵੀ ਨੀਚ ਬਿਰਤੀ ਤੇ ਤੇਰੇ ਅੰਦਰ ਹੈ। ਜਦੋਂ ਕਿਹਾ ਕੁਬੁੱਧ ਡੂਮਣੀ ਕਦਇਆ ਕਸਾਇਣ, ਤੇਰੇ ਚੋਂ ਦਇਆ ਮੁੱਕ ਗਈ, ਤੂੰ ਕਸਾਈ ਬਣ ਗਿਆ, ਤੇਰੀ ਬੁੱਧ ਮਾਰੀ ਗਈ, ਤੂੰ ਡੂਮ ਹੋ ਗਿਆ। ਇਹ ਬੰਦੇ ਦੀਆਂ ਬਰਾਦਰੀਆਂ ਨੀਚ ਨਹੀਂ ਹੈ, ਸੋਚ ਨੀਚ ਹੈ। ਗੁਰਮਤਿ ਨਹੀਂ ਮੰਨਦੀ ਇਹ ਬਰਾਦਰੀਵਾਦ ਨੂੰ ਜੀ। ਪਰ ਨਿੰਦਾ ਘਟ ਚੂਹੜੀ, ਇਹ ਦੂਜਿਆਂ ਦੀ ਗੰਦਗੀ ਜੀਭ ਨਾਲ ਸਾਫ਼ ਕਰਨੀ, ਨਿੰਦਿਆ ਕਰਨੀ, ਇਹ ਤੇਰੇ ਅੰਦਰ ਚੂਹੜੀ ਬਿਰਤੀ ਹੈ। ਤੇ ਕ੍ਰੋਧ ਵਿੱਚ ਅੰਨੇ ਹੋਣਾ ਤੈਨੂੰ ਚੰਡਾਲ ਬਣਾ ਦਿੰਦੀ ਹੈ। ਮੁੱਠੀ ਕ੍ਰੋਧ ਚੰਡਾਲ, ਕਾਰੀ ਕੱਢੀ ਕਿਆ ਥੀਆਂ ਜੇ ਚਾਰੇ ਬੈਠੀਆਂ ਨਾਲ। ਹੁਣ ਆ ਮੇਰੀ ਖਾਸ ਕਰਕੇ ਮਾਵਾਂ ਭੈਣਾਂ ਨੂੰ ਬੇਨਤੀ ਹੈ, ਇੱਕ ਦਾਤ ਤੇ ਇਸ ਵਿਸਾਖੀ ਤੇ ਲੈ ਜਿਓ ਨਾ ਘਰ, ਕਿ ਅਸੀਂ ਆਪਣੇ ਘਰ 'ਚ ਜਿਵੇਂ ਕੂੜਾ ਨਹੀਂ ਨਾ ਰਹਿਣ ਦਿੰਦੇ, ਡਸਟਿੰਗ ਕਰਦੇ ਹੋ ਸਵੇਰੇ ਉੱਠ ਕੇ, ਗੰਦਗੀ ਹੂੰਝਦੇ ਹੋ, ਇੱਦਾਂ ਗੁਰੂ ਦੇ ਗਿਆਨ ਦਾ ਝਾੜੂ ਲੈ ਕੇ ਭਰਮ ਹੂੰਝ ਕੇ ਬਾਹਰ ਸੁੱਟਣੇ ਆ। ਸਾਡੇ ਘਰਾਂ 'ਚ ਭਰਮ ਨਹੀਂ ਰਹਿਣਾ ਚਾਹੀਦਾ। ਅਸੀਂ ਤੇ ਬਾਣੀ, ਮੈਂ ਕਈ ਵਾਰੀ ਸਵਾਲ ਆਉਂਦੇ ਜੀ, ਮੈਂ ਭਾਈ ਸਾਹਿਬ ਜੀ ਇਹ ਬਾਣੀ 12 ਵਜੇ ਤੋਂ ਪਹਿਲਾਂ ਪੜ੍ਹ ਲਈ ਕਿ ਬਾਅਦ 'ਚ ਪੜ੍ਹ, ਬਾਣੀ ਪੜ੍ਹਦੇ ਹਾਂ ਵੀ ਭਰਮ, ਜਿਹਨੇ ਭਰਮ ਨਿਵਾਰਨੇ ਆ ਸਾਡੇ ਜੀ। ਵਾਹਿਗੁਰੂ ਕਰੇ ਤੁਸੀਂ ਬਚੇ ਹੋਵੋਗੇ। ਪੰਥ ਦੀ ਮਰਿਆਦਾ, ਗੁਰਮਤਿ ਦਾ ਚਾਨਣ ਸਾਡੇ ਅੰਦਰੋਂ ਭਰਮ ਦਾ ਹਨੇਰਾ ਹੀ ਤੇ ਦੂਰ ਕਰ ਰਿਹਾ। ਤੋ ਲੋਕੀ ਜਾਂਦੇ ਸੀ ਜੀ ਨਦੀਆਂ ਤੇ ਨਾਲਿਆਂ ਤੇ, ਫਿਰ ਉਹ ਕਹਿੰਦੇ ਸੀ ਪਾਪ ਉੱਤਰ ਗਏ। ਗੁਰੂ ਸਾਹਿਬ ਨੇ ਕਿਹਾ ਪਖੰਡ ਕਰਦੇ ਆ, ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ। ਬਿਰਤੀ ਨਹੀਂ ਬਦਲ ਰਹੀ ਤੇ ਕਹਿ ਰਹੇ ਫਲਾਣੀ ਨਦੀ ਤੇ ਨਹਾ ਆਏ ਆ ਤੇ ਬਾਹਰਲੀ ਮੈਲ ਤੇ ਲਾਈ, ਪਰ ਅੰਦਰ ਪਾਪ ਹੋਰ ਚਾੜ੍ਹ ਕੇ ਆ ਗਏ। ਇੱਕ ਭਉ ਲੱਥੀ ਨਹਾਤੇ ਆ, ਦੋਏ ਭਉ ਚੜੀਐ ਹੋਰ। ਵੱਡਾ ਇਨਕਲਾਬ ਹੈ ਬਾਣੀ ਜਿਹੜੀ ਹੈ ਨਾ, ਵੱਡਾ ਬਦਲਾਅ ਹੈ। ਸਾਰੇ ਭਰਮ ਦੇ ਸੰਗਲ ਕੱਟੇ ਜਾਣਗੇ ਜਦੋਂ ਸਾਨੂੰ ਗੁਰੂ ਸਾਹਿਬ ਜੀ ਦਾ ਸਿਧਾਂਤ ਸਮਝ ਆ ਗਿਆ।